ਖਾਲਸਾ ਜੀ, ਗੱਲ ਬੜੀ ਗੌਰ ਦੇ ਨਾਲ ਸੁਣਿਓ, ਬੜੇ ਧਿਆਨ ਦੇ ਨਾਲ। ਜਿਨ੍ਹਾਂ ਲੋਕਾਂ ਤੋਂ 3 ਘੰਟੇ, 4 ਘੰਟੇ, 5 ਘੰਟੇ ਨਹੀਂ ਚੌਂਕੜਾ ਮਾਰਿਆ ਜਾਂਦਾ, ਨਹੀਂ ਬੈਠਾ ਜਾਂਦਾ ਲੰਮਾ ਸਮਾਂ, ਨਾਮ ਇੰਨਾ ਚਿਰ ਨਹੀਂ ਜਪ ਸਕਦੇ, ਇੰਨਾ ਚਿਰ ਬਾਣੀ ਨਹੀਂ ਪੜ੍ਹ ਸਕਦੇ, ਉਹ ਜੇ ਕੋਈ ਵੀ ਪਦਾਰਥ ਚਾਹੁੰਦੇ ਨੇ ਕਿ ਅਸੀਂ ਗੁਰੂ ਸਾਹਿਬ ਦੇ ਕੋਲੋਂ ਆਹ ਚੀਜ਼ ਲੈਣੀ ਹੈ, ਦੁਨੀਆ ਦੀ ਕੋਈ ਵੀ ਚੀਜ਼, ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਉਸ ਵੇਲੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਦੁਕਾਨ ਹੱਟੀ ਖੋਲ੍ਹੀ ਹੁੰਦੀ ਹੈ। ਉਸ ਟਾਈਮ ਮਹਾਰਾਜ ਨੇ ਆਪਦੇ ਖਜ਼ਾਨੇ ਖੋਲ੍ਹੇ ਹੁੰਦੇ ਨੇ। ਉਹ ਸਮਾਂ ਕਿਹੜਾ ਹੈ? ਸਵਾ ਪਹਿਰ ਰਾਤ ਰਹਿੰਦਿਆਂ, ਤਕਰੀਬਨ 2 ਵਜੇ। ਕਿਉਂਕਿ ਜਦੋਂ ਮਾਤਾ ਤ੍ਰਿਪਤਾ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਪੁੱਤਰ ਜੀ, ਤੁਹਾਡਾ ਜੇ ਮਨ ਕੰਮ ਦੇ ਵਿੱਚ ਨਹੀਂ ਲੱਗਦਾ, ਮੱਝਾਂ ਚਰਾਉਣ ਦੇ ਵਿੱਚ ਨਹੀਂ ਲੱਗਦਾ, ਇੱਧਰ ਉੱਧਰ ਮਨ ਨਹੀਂ ਲੱਗਦਾ, ਤੇ ਤੁਸੀਂ ਪਟਵਾਰੀ ਦੇ ਪੁੱਤ ਜੇ, ਤੇ ਮੈਂ ਕਹਿ ਕੇ ਤੁਹਾਨੂੰ ਹੱਟੀ ਖੁਲਵਾ ਦਿੰਨੀ ਆਂ। ਤੇ ਮਹਾਰਾਜ ਕਹਿਣ ਲੱਗੇ, ਮਾਤਾ ਜੀ, ਸਾਡੀ ਤੇ ਹੱਟੀ ਖੁੱਲ੍ਹੀ ਹੁੰਦੀ ਹੈ। ਮਾਤਾ ਜੀ ਕਹਿਣ ਲੱਗੇ, ਅਸੀਂ ਤੇ ਵੇਖੀ ਨਹੀਂ ਕਦੋਂ ਖੁੱਲ੍ਹੀ ਹੁੰਦੀ ਹੈ। ਮਹਾਰਾਜ ਕਹਿੰਦੇ, ਜਦੋਂ ਸਵਾ ਪਹਿਰ ਰਾਤ ਰਹਿੰਦੀ ਹੈ, ਉਦੋਂ ਸਾਡੀ ਹੱਟੀ ਖੁੱਲ੍ਹੀ ਹੁੰਦੀ ਹੈ। ਤੇ ਮਾਤਾ ਜੀ ਕਹਿੰਦੇ, ਕੋਈ ਆਉਂਦਾ ਹੈ ਹੱਟੀ ਤੇ ਕਿ ਨਹੀਂ ਉਸ ਸਮੇਂ? ਮਹਾਰਾਜ ਕਹਿੰਦੇ, ਕੋਈ ਵਿਰਲਾ ਆਉਂਦਾ ਹੈ ਜਿਹੜਾ ਸੌਦਾ ਲੈਣਾ ਚਾਹੁੰਦਾ ਹੈ, ਇਹ ਵਪਾਰ ਕਰਨਾ ਚਾਹੁੰਦਾ ਹੈ। ਹੈਨ ਵਿਰਲੇ ਨਾਹੀ ਘਣੇ। ਗੁਰੂ ਕੇ ਪਿਆਰਿਓ, ਬੜੇ ਵਿਰਲੇ ਲੋਕ ਇਸ ਸਮੇਂ ਜਾਗਦੇ ਨੇ। ਕੰਮ ਤੁਸੀਂ ਕੀ ਕਰਨਾ ਹੈ? ਜਦੋਂ 12 ਤੋਂ 3 ਦੇ ਵਿੱਚ ਵਿੱਚ ਤੁਹਾਡੀ ਕਿਸੇ ਸਮੇਂ ਵੀ ਅੱਖ ਖੁੱਲ੍ਹਦੀ ਹੈ, ਤੁਸੀਂ ਉੱਠਣਾ ਹੈ, ਉਦੋਂ 5 ਕੁ ਮਿੰਟ ਦੇ ਵਾਸਤੇ ਮੂਲ ਮੰਤਰ ਕਰਨਾ ਹੈ, ਮੂਲ ਮੰਤਰ ਦਾ ਜਾਪ, ਕਿਉਂਕਿ ਉਦੋਂ ਚਾਰੇ ਪਾਸੇ ਸ਼ਾਂਤੀ ਹੁੰਦੀ ਹੈ। ਉਸ ਸਮੇਂ ਜਿਹੜਾ ਮਨ ਗੁਰੂ ਸਾਹਿਬ ਦੇ ਨਾਲ ਜੁੜਨਾ ਹੈ ਨਾ, ਉਹ ਦਿਨ ਵਿੱਚ ਕਿਸੇ ਸਮੇਂ ਨਹੀਂ ਜੁੜ ਸਕਦਾ। ਤੇ ਉਦੋਂ ਤੁਸੀਂ 5 ਮਿੰਟ ਮੂਲ ਮੰਤਰ ਜਾਪ ਕਰਕੇ ਜੋ ਕੁਝ ਵੀ ਤੁਹਾਡੀ ਮੰਗ ਹੈ, ਉਹ ਗੁਰੂ ਸਾਹਿਬ ਦੇ ਕੋਲੋਂ ਮੰਗ ਕੇ ਤੇ ਫਿਰ ਤੁਸੀਂ ਜੇ ਅੰਮ੍ਰਿਤ ਵੇਲਾ ਸੰਭਾਲਣਾ ਹੈ, ਸੰਭਾਲੋ। ਜੇ ਤੁਹਾਡਾ ਨਹੀਂ ਚਿੱਤ ਕਰਦਾ ਸੌਣਾ ਹੈ, ਤੁਸੀਂ ਸੌਂ ਵੀ ਸਕਦੇ ਜੇ। ਵੈਸੇ ਮੈਂ ਤੇ ਤੁਹਾਨੂੰ ਇਹੀ ਬੇਨਤੀ ਕਰਾਂਗਾ ਕਿ ਅੰਮ੍ਰਿਤ ਵੇਲਾ ਸੰਭਾਲ ਲਓ। ਤੇ ਫਿਰ ਗੁਰੂ ਕੇ ਪਿਆਰੋ, ਜਦੋਂ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਵੇਖਿਓ ਤੁਹਾਡੀ ਮੰਗ ਪੂਰੀ ਹੋ ਜਾਵੇਗੀ, ਕਿਉਂਕਿ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਦੀ ਹੱਟੀ, ਖਜ਼ਾਨੇ ਖੁੱਲ੍ਹੇ ਹੁੰਦੇ ਨੇ। ਜਿਹੜੇ ਲੋਕ ਹੱਟੀ ਦੇ ਉੱਤੇ ਜਾਂਦੇ ਨੇ, ਉਹਨਾਂ ਨੂੰ ਖਜ਼ਾਨੇ ਮਿਲ ਜਾਂਦੇ ਨੇ। ਦੁਨੀਆ ਦਾ ਕੋਈ ਵੀ ਪਦਾਰਥ ਤੁਸੀਂ ਚਾਹੁੰਦੇ ਜੇ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀਆਂ ਝੋਲੀਆਂ ਭਰ ਦੇਣਗੇ, ਤੁਹਾਨੂੰ ਉਹ ਪਦਾਰਥ ਬਖਸ਼ਿਸ਼ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।